ਲੈਣ ਦੇ ਮੈਨੂੰ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਹੱਥ ਬਤਾ।
ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ, ਤੇ ਜੇ ਗੱਲ ਨੇੜੇ ਦੀ ਕਰੀਏ ਤਾਂ ਨੇੜੇ ਮੁੱਦਕੀ ਸ਼ਹਿਰ, ਮੇਨ ਕਸਬਾ ਮਿਰਜੇ ਕਿਆਂ ਨੂੰ ਮੁੱਦਕੀ ਲੱਗਦਾ, ਤੇ ਬਚੀ ਮਿਰਜੇ ਕੇ ਵਾਲਾ ਮੈਦਾਨ 'ਚ ਆ ਗਿਆ। ਫੇਰ ਦੋ ਤੁਹਾਨੂੰ ਵਿਖਾਊਗਾ ਟੌਪ ਦੀਆਂ ਝੋਟੀਆਂ, ਇੱਕ ਨੀਲੀ ਰਾਵੀ 'ਚ ਪੈਂਦੀ ਝੋਟੀ, ਨਿੱਕਾ ਨਿੱਕਾ ਸਿੰਗ ਆ ਸੱਜਣੋ, ਤੇ ਇੱਕ ਪਿਓਰ ਮੋਹਰਾ ਦੀ, ਪਤਾ ਨਹੀਂ ਕਿੱਥੋਂ ਲਿਆਇਆ ਕੱਢ ਕੇ, ਓੜਾ ਬੰਨਾ ਹੀ ਨਹੀਂ ਕੋਈ। ਓੜਾ ਬੰਨਾ ਇਸ ਕਰਕੇ ਕਿਹਾ ਕਿ ਕੱਦ ਕਾਠ ਬਚੀ ਦੇ ਕੱਦ ਤੋਂ ਅੰਦਾਜ਼ਾ ਲਾਇਓ। ਤੇ ਸੱਜਣੋ, ਵੇਲ ਵੱਟਾ ਤਾਜੀ ਸੂਈ, ਤੇ ਆ ਵੀ ਝੋਟੀ ਓਕੇ ਰਿਪੋਰਟ। ਤੇ ਅੱਜ ਇੱਕ ਮਾਲੀ ਵੀ ਲਿਆਇਆ। ਆਪਾਂ ਤੁਹਾਨੂੰ ਮਾਲੀ ਤੋਂ ਸ਼ੁਰੂ ਕਰਾਂਗੇ ਤੇ ਉਸ ਤੋਂ ਬਾਅਦ ਆਪਾਂ ਲਾਸਟ ਤੇ ਤੁਹਾਨੂੰ ਕੋਕਾ ਪੀਸ ਮੋਹਰਾ ਦਾ ਨਗੀਨਾ ਵਿਖਾਵਾਂਗੇ। ਥੋੜਾ ਜਿਹਾ ਉੱਪਰਾ ਕਰਦੀ ਆ ਝੋਟੀ, ਚੰਗੇ ਦੁੱਧ ਵਾਲੀ ਆ ਸੱਜਣੋ। ਬਾਕੀ ਤੁਸੀਂ ਜ਼ਰੂਰ ਦੱਸਿਓ ਕਿਵੇਂ ਲੱਗੀ। ਬੱਚੀ ਸਤਿ ਸ੍ਰੀ ਅਕਾਲ ਜੀ,
ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੁਲਦੀਪ ਜੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਚੜ੍ਹਦੀ ਕਲਾ, ਘਰ ਪਰਿਵਾਰ ਦੱਸ ਬਾਈ ਕਿਦਾਂ ਤੇਰਾ?
ਮੇਰਾ ਸ਼ੁਕਰ ਆ ਦਾਤੇ ਦਾ।
ਸ਼ੁਕਰ ਹੀ ਚਾਹੀਦਾ, ਬਾਬੇ ਨਾਨਕ ਦੀ ਕਿਰਪਾ ਚਾਹੀਦੀ ਹੈ ਬਾਈ ਪਹਿਲਾਂ ਤਾਂ।
ਬਸ ਕਹਿੰਦਾ ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ, ਸਾਰਾ ਕੁਝ ਉਹਦੇ ਅੰਡਰ ਹੀ ਆ।
ਗੁਰੂ ਨਾਨਕ, ਹਾਂਜੀ, ਬਸ ਉਹਦੇ ਅੰਡਰ ਹੀ ਆ ਪ੍ਰਮਾਤਮਾ ਦੇ।
ਹਾਂ, ਜੋ ਵੀ ਆ ਕੋਈ ਪੀਰ ਪੈਗੰਬਰ ਦੇਵੀ ਦੇਵਤੇ ਸਭ ਬਾਬੇ ਨਾਨਕ ਦੇ ਹੀ ਆ।
ਬਿਲ ਬਸ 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 ਬਾਬੇ ਨਾਨਕ ਦੀ ਕਿਰਪਾ ਜੀ ਚਾਹੀਦੀ ਆ, ਤੰਦਰੁਸਤੀ ਸਹੀ ਚਾਹੀਦੀ ਆ।
ਤੇ ਆਪਣਾ ਹਾਂ ਤੇ
ਪਿੰਡ ਮਿਰਜੇਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋ ਪਿੰਡ ਮੀਟਰ ਆਪਣਾ ਹੀ ਮਿਰਜੇਕੀ ਆ ਰਿਹਾ।
ਓਕੇ, ਲਵਾਮਾ ਤੋਂ ਸਿੱਧੀ ਸੜਕ ਮਿਰਜੇ।
ਹਾਂਜੀ, ਮਿਰਜੇਕੀ ਦਾ ਗੇਟ ਬਣਿਆ, ਉਹ ਸਿੱਧਾ ਮਿਰਜੇਕੀ ਐਂਟਰੀ ਹੋਣਾ ਬਾਈ ਜੀ।
ਹਾਂ ਠੀਕ ਆ।
ਹਾਂਜੀ, ਹੋਰ ਸੁਣਾਓ ਕੁਲਦੀਪ, ਵਧੀਆ?
ਮੇਰਾ ਬਹੁਤ ਧੰਨਵਾਦ ਰੱਬ ਦਾ।
ਮੇਰਾ ਹੀ ਚਾਹੀਦੀਆਂ ਬਾਬੇ ਦੀਆਂ ਬਾਈ, ਚਾਹੀਦੀਆਂ ਪ੍ਰਮਾਤਮਾ ਦੀਆਂ।
ਤੇ ਬਾਕੀ ਪਾਣੀ ਪੂਣੀ ਆ ਗਿਆ, ਉਹਨਾਂ ਦੀ ਵੀ ਜਿੰਨੀ ਜੋਗੇ ਹੈਲਪ ਕਰੋ ਭੈਣਾਂ ਭਰਾ, ਜਿਨ੍ਹਾਂ ਨੂੰ ਮਹਾਰਾਜ ਨੇ ਮੰਨ ਕੇ ਚਲੋ ਵੀ ਸੋਹਣੇ ਗੱਫੇ ਬਖਸ਼ੇ ਆ, ਤੇ ਉਹ ਵੀ ਜ਼ਰੂਰ ਹੈਲਪ ਕਰੀਏ ਜਿੰਨੀ ਜੋਗੇ ਆ।
ਹਾਂ ਜੇ ਜਰੂਰ, ਬਿਲਕੁਲ ਬਿਲਕੁਲ, ਹਾਂ ਕਿੰਨੀ ਜੋਗੇ ਹੈਗੇ ਸਾਰੀ ਕਰੋ ਹਨਾ, ਕਿੰਨੀ ਜੋਗੇ,
ਕੋਈ ਦਸਾਂ ਦੇਣ ਜੋਗਾ ਦਸਾਂ ਦਿਓ, ਕੋਈ ਪੰਜਾ ਦੇਣ ਜੋਗਾ ਤਾਂ ਪੰਜਾ ਦਿਓ, ਜ਼ਰੂਰ ਦਸਵੰਧ ਕੱਢੋ ਹਨਾ, ਉਹ ਭੈਣਾਂ ਭਰਾਵਾਂ ਦੀ ਹੈਲਪ ਬਣਦੀ ਆ, ਕਰੋ ਜ਼ਰੂਰ ਵੀਰ ਬਣ ਕੇ।
ਬਿਲਕੁਲ ਬਿਲਕੁਲ, ਜਰੂਰ ਜਰੂਰ। ਹਾਂ, ਇੱਕ ਉਹ ਵਿਚਾਰਾ ਅਮਰੀਕਾ ਵਾਲਾ ਵਿਚਾਰਾ ਮੁੰਡੇ ਦਾ ਐਕਸੀਡੈਂਟ ਹੋ ਗਿਆ ਹਨਾ, ਉਹਦੀ ਵਿਚਾਰਾ ਜ਼ਰੂਰੀ ਜ਼ਮਾਨਤ ਘੱਟ ਹੋਣੀ ਚਾਹੀਦੀ, ਕਿੰਨੀ ਤੋਂ ਕਿੰਨੀ ਹੋਣੀ ਚਾਹੀਦੀ ਹੈ ਜ਼ਰੂਰੀ ਯਾਰ।
ਹਾਂ ਉਹ ਹਾਂ ਹੋਣੀ ਚਾਹੀਦੀ, ਉਹਦੀ ਹੈਲਪ ਕਰੋ, ਉਹਦੀ ਉਹਦੇ ਹੱਕ 'ਚ ਵੋਟਾਂ ਪਾਓ, ਵੱਧ ਤੋਂ ਵੱਧ ਪਾਓ, ਸਾਰੇ ਭੈਣਾਂ ਭਰਾ ਪਾਓ।
ਹਾਂ, ਕਿੰਨੀ ਵੀ ਹੈਲਪ ਹੋਣੀ ਚਾਹੀਦੀ। ਬਸ ਬਸ ਬਿਲਕੁਲ ਬਿਲ ਬੈਨ ਕਰਨਾ ਸੱਚ, ਹਾਂ ਬਿਲਕੁਲ।
ਤੇ ਨੰਬਰ
ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਜੀ,
ਬਿਆਸੀ ਛੇ ਉਣੰਜਾ ਤੇ ਬਿਆਸੀ ਦੋ ਸੌ ਚਾਰ, ਇਹਦੇ ਤੇ ਕਰੇ ਸੰਪਰਕ।
ਉਣੰਜਾ ਸੀ ਦੋ ਸੌ ਚਾਰ ਜੀ, ਇਹ ਤੇ ਸੰਪਰਕ ਕਰ ਲੈ ਬਾਈ ਜੀ।
ਤੇ ਇਹ ਮਾਲੀ ਦਾ ਕੀ ਲੇਖਾ ਜੋਖਾ?
ਮਾਲੀ ਬਾਈ ਜੀ ਹਜੇ ਮੇਰੇ ਸਾਹ ਡੇਢ ਕੁ ਸਾਲ ਦਾ ਮਸਾਂ ਹੀ ਆ, ਤੇ ਹੀਰਾ ਹੀ ਆ ਬਾਈ, ਜਮਾ ਜਮਾ ਓਕੇ ਆ।
ਠੀਕ ਆ, ਖੀਰਾ ਹੀ ਆ, ਓਕੇ
ਬਹੁਤ ਸੋਹਣਾ ਕੱਟਾ ਵੀਰੇ, ਗੋਲੇ ਵਾਲੇ ਤੋਂ ਲਿਆ ਇਹ ਆਪਾਂ ਸਪੈਸ਼ਲੀ ਇਹ, ਠੀਕ ਆ, ਘਰੇ ਬਹੁਤ ਵਧੀਆ, ਕਾਲਾ ਹੀ ਜਮਾ ਹੀ, ਬਸ ਜਮਾ ਓਕੇ ਆ ਕੱਟਾ।
ਠੀਕ ਆ, ਚੰਗੀ ਮਾਂ ਦਾ ਬੱਚਾ, ਇੱਕ ਰੰਗ ਕਾਲਾ,
ਉਹ ਹਾਂ ਲੈ ਵੀਰੇ, ਇਹ ਸਾਂਭਣ ਵਾਲਾ ਫੋਨ ਕਰੇ ਵੀਰੇ ਆਪਾਂ ਨੂੰ, ਦੂਸਰਾ ਫੋਨ ਨਾ ਕਰੇ ਵੀਰਾ ਬਣ ਕੇ, ਹੈਨਾ।
ਟੈਸਟੀਕਲ ਵਿਖਾ ਇਹਦੇ ਕਰੀਆਂ ਨੂੰ। ਹਾਂ ਕਿਆ ਹਾਂ, ਨਹੀਂ ਸਿਆਣੀ ਗੱਲ,
ਹਾਂ, ਵੱਢਣ ਵਾਲੇ ਨੂੰ ਮੈਂ ਨਹੀਂ ਦੇਣਾ ਵੀਰੇ ਇਹ। ਉਹਨਾਂ ਘਰ ਵਾਲੇ ਰਿਕਾਰਡਿੰਗ ਵੀ ਉਹਨਾਂ ਦੀ ਵਿੱਚ ਆ ਮੇਰੇ ਫੋਨ ਦੇ, ਉਹਨਾਂ ਦੇ ਪਰਿਵਾਰ ਦੀ ਮਾਤਾ ਹੁਣੇ ਸਾਰੇ ਪਰਿਵਾਰ ਬੋਲਿਆ, ਉਹ ਕਹਿੰਦੇ ਵੀ ਵੱਢਣ ਵਾਲੇ ਨੂੰ ਅਸੀਂ ਨਹੀਂ ਦਿੱਤਾ।
ਉਹ ਉਹਨਾਂ ਨੇ ਵੀ ਕਹਿ ਕੇ ਦਿੱਤਾ।
ਬਹੁਤ ਘਰੇ ਲੋਕਾਂ ਨੇ ਗੇੜੇ ਮਾਰੇ ਉਹਨਾਂ ਦੇ, ਤੇ ਆਪਾਂ ਵੀ ਵੀਰੇ ਘਰੇ ਰੱਖਣ ਵਾਲਿਆਂ ਨੂੰ ਦੇਣਾ ਤੇ ਆਪਾਂ ਪਾਪ ਨਹੀਂ ਲੈਣਾ ਇਹਦਾ, ਠੀਕ ਹੈ ਵੀਰੇ।
ਠੀਕ ਆ, ਪਾਪ ਨਹੀਂ ਲੈਣਾ, ਪੈਸੇ ਘੱਟ ਵੱਟ ਲਾਂਗੇ।
ਪੈਸੇ ਘੱਟ ਵੱਟ ਲਾਂਗੇ, ਕੋਈ ਆਪਾਂ ਆਏ ਗਏ ਨਫੇ ਨਾਲ ਹੀ ਦੇਵਾਂਗੇ, ਬਸ ਥੋੜੇ ਬਹੁਤੇ ਨਾਲ ਹੀ, ਠੀਕ ਆ।
ਓਕੇ, ਭਾਵੇਂ ਉੱਥੋਂ ਜਾ ਕੇ ਪਤਾ ਵੀ ਕਰ ਲਿਆ ਅਗਲਾ।
ਹਾਂ, ਪਤਾ ਵੀ ਕਰ ਲੈਣ, ਕੋਈ ਚੱਕਰ ਨਹੀਂ ਕੱਟਾ।
ਚੱਲ ਪੁੱਤ ਉੱਧਰ ਚੱਲ ਚੱਲ।
ਹਾਂ, ਠੰਡਾ ਸੀਲ ਬਹੁਤ ਆ ਵੀਰੇ, ਉਹਨਾਂ ਨੂੰ ਕਹੇ ਉਹਨਾਂ ਨੂੰ ਕਹੇ ਪਰਿਵਾਰ
ਆ ਜੇ ਕਹਿੰਦੇ ਗੱਡੇ ਗੁੱਡੇ ਲਾਉਣਾ ਤਾਂ ਵੀ ਹੈ ਨਾ ਨਜ਼ਾਰਾ ਬੜਾ ਚੰਗਾ ਪਿੱਠ ਪੁੜਾ ਸੱਜਣੋ।
ਹਾਂ ਬਿਲਕੁਲ ਬਿਲਕੁਲ।
ਕੱਟੇ ਦੇ ਟੈਸਟੀਕਲ ਵੇਖੋ, ਜੇ ਚੰਗਾ ਮਈਆਂ 'ਚ ਛੱਡਣਾ ਕੱਟਾ ਟੌਪ ਦਾ ਵਾ।
ਹਾਂ, ਮਈਆਂ ਚ ਕਿਹੜਾ
ਆ ਕੇ ਕੋਲੇ ਵੀ ਵੇਖ ਲਿਓ ਮੁੜ ਕੇ ਕੱਦ ਕੁੱਦ ਦੇ ਅੰਦਾਜ਼ੇ ਜੇ।
ਬਾਈ ਕੱਦ ਕਾਠ ਕਿੰਨਾ ਦੇਖਣਾ ਉਹਦਾ, ਕੋਲੇ ਆ ਕੇ ਦੇਖਣਾ ਵੀ।
ਹਾਂ ਸੱਜਣੋ, ਜੇ ਕਿਤੇ ਕੋਈ ਡਾਟ ਰਹਿੰਦਾ ਨਾ ਵੀ ਕੱਦ ਕੱਟਦਾ, ਤੁਸੀਂ ਵੀਡੀਓ ਕਾਲ ਲਾਓ, ਤੁਹਾਡੇ ਕੋਲੇ ਫੋਨ ਆ ਸੱਜਣੋ।
ਹਾਂ, ਵੀਡੀਓ ਕਾਲ ਲਾਓ ਹਨਾ, ਬਾਕੀ ਤਸੱਲੀ ਕਰਕੇ ਲੈ ਕੇ ਜਾਓ ਆਪ ਯਾਰ, ਠੀਕ ਆ।
ਹਾਂ ਬਸ ਸੱਜਣੋ, ਆਪਾਂ ਕਦੇ ਵੀ ਕੋਈ ਵੀਡੀਓ ਜ਼ੂਮ ਕਰਕੇ ਨਹੀਂ ਬਣਾਈ, ਇੰਨੀ ਕੁ ਮਹਾਰਾਜ ਤੋਂ ਡਰ ਕੇ ਕਹਿੰਦੇ ਤੁਹਾਨੂੰ।
ਸਾਈ ਉਹਨਾਂ ਜ਼ਿਕਰ ਨਾ ਪਾਓ। ਹਾਂ
ਜਿਹੜੀ ਚੀਜ਼ ਆ ਕੋਸ਼ਿਸ਼ ਕਰੀਦੀ ਆ ਵਿਖਾਉਣ ਦੀ। ਚਲੋ ਬਾਕੀ ਭੈਣਾਂ ਭਰਾਵਾਂ ਦੇ ਤੋਂ ਸਿੱਖਦੇ ਰਹੀਦਾ, ਜੋ ਜੋ ਕੋਈ ਲਾਂਭਾ ਦਿੰਦਾ ਉਹਦਾ ਆਪਾਂ ਧੰਨਵਾਦੀ ਵੀ।
ਬਿਲ ਕਿੱਡੀ ਬਰੇ ਮੇਰੇ ਬਾਈ ਕੁਲਦੀਪ ਨੂੰ ਵੀ ਮੇਰਾ ਹੁਣ ਵੀ ਬੋਲਦਾ, ਕਿੰਨੀ ਚੀਜ਼ ਆ ਉਨੀ ਦਿਖਾਓ, ਠੀਕ ਆ ਨਾ ਬਾਈ।
ਹਾਂ
ਆ ਸਾਹਮਣੇ ਖੜਿਆ, ਤੁਸੀਂ ਵੀਡੀਓ ਕਾਲ ਕਰ ਲਓ, ਆ ਕੇ ਘਰੇ ਆ ਕੇ ਸਾਈ ਪਾ ਲਓ ਆ ਕੇ, ਹਨਾ, ਇੱਥੇ ਪਾ ਲਓ ਆ ਕੇ ਪੈਸੇ, ਤੇ ਉਹਨਾਂ ਜੇਕਰ ਸਾਈ ਨਾ ਪਾਓ, ਪਹਿਲਾਂ ਪਸ਼ੂ ਦੀ ਪਰਖ ਕਰ ਲਓ ਫੁੱਲ।
ਹਾਂ, ਦੋ ਤਿੰਨ ਵਾਰੀ ਵੀਡੀਓ ਵੇਖੋ, ਜੱਜਮੈਂਟ ਆ ਜਾਂਦੀ ਕੱਦ ਵਾਲੇ ਪਸ਼ੂ ਦੀ ਤੇ ਨਿੱਕੇ ਦੀ।
ਵੀਡੀਓ ਦੇਖੋ ਤਿੰਨ ਵਾਰੀ ਬਸ।
ਬਾਈ
ਜੇ ਤੁਸੀਂ ਲੋਕਾਂ ਚੱਕੋ ਮੋਟਰਸਾਈਕਲ ਗੱਡੀ ਕੁਛ ਵੀ ਆ ਕੇ ਦੇਖ ਜਾਓ ਹੈ।
ਯਾਰ ਇਹੋ ਜਿਹੇ ਇਨਸਾਨ ਆਪਣੇ ਨਾਲ ਜੁੜੇ ਆ ਜਿਹੜੇ ਵੀਡੀਓ ਤੋਂ ਵੀਡੀਓ ਤੋਂ ਪਸ਼ੂ ਲੈ ਕੇ ਵਪਾਰ ਕਰੀ ਜਾਂਦੇ ਆ।
ਹਾਂ, ਕਰੀ ਜਾਂਦੇ ਕਰੀ ਜਾਂਦੇ ਬਾਈ।
ਉਹ ਉਹਨਾਂ ਨੂੰ ਤਜਰਬਾ ਹੀ ਆ, ਕੱਦ ਕਾਠ ਉੱਥੇ ਹੀ ਵੇਖਦੇ ਆ।
ਉਦਣ ਹੁਣ ਆਪਣੇ ਪੱਟੀ ਵਾਲੇ ਲੈ ਕੇ ਗਏ ਜੋੜਾ, ਉਦਣ ਵੀਡੀਓ ਪਾਈ ਦਸ ਮਿੰਟ 'ਚ ਲੈ ਗਏ, ਉਹ ਛਤੜ ਕੇ ਸੌਦਾ ਕੀਤਾ ਤੇ ਲੈ ਗਏ ਚੋਕ ਕੇ ਆ ਕੇ।
ਹਾਂ, ਇਹਦਾ ਮੁੱਲ ਕੀ ਕਰੇਗਾ ਕੱਟੇ ਦਾ?
ਇਹਦਾ ਮੁੱਲ ਆਪਾਂ ਕੁਲਦੀਪ ਚਾਲੀ ਕਰ ਦਨੇ ਵੀਰੇ, ਠੀਕ ਸਹੀ ਆ।
ਨਹੀਂ ਓਕੇ ਆ, ਚਾਲੀ ਚੋਂ ਪਿਆਰ ਮੁਹੱਬਤ।
ਦੋ ਹਜ਼ਾਰ ਤੇਰੀ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਲਾਈਕ ਕਰਕੇ ਆਊਗਾ, ਤੇਰੇ ਮਾਨ ਨਾਲ ਦੋ ਹਜ਼ਾਰ ਰੁਪਇਆ ਛੱਡੂਗਾ।
ਹਾਂ ਚੱਲ ਤਿੰਨ ਹਜ਼ਾਰ ਛੱਡ ਦੀ, ਜਾ ਵੇਖੀ ਜਾ, ਮੈਂ ਤੈਨੂੰ ਆਂਦਾ ਨਹੀਂ।
ਤਿੰਨ ਹਜ਼ਾਰ ਛੱਡ ਤਿੰਨ ਛੱਡ ਦਾਂਗੇ ਬਾਬਾ, ਲੈ ਬਸ ਸੈਂਤੀ ਹਜ਼ਾਰ ਦਾ ਕੱਟਾ ਦੇ ਬਸ।
ਸੈਂਤੀ ਹਜ਼ਾਰ ਦਾ, ਪਰ ਕੱਟਾ ਕੱਟਾ ਹੀ ਆ।
ਹਾਂ, ਤੇ ਵੱਢਣ ਵਾਲਾ ਫੋਨ ਨਾ ਕਰੇ ਵੀਰ ਭਰਾ ਆਪਣਾ ਕੋਈ, ਹਾਂ ਬਹਾਨੇ ਨਾਲ ਵੀ ਨਾ, ਹਾਂ ਆਉਂਦੇ ਸਾਲ ਨੂੰ ਵੇਚ ਦਾਂਗੇ, ਕੋਈ ਬਹਾਨੇ ਨਾਲ ਵੀ ਨਾ ਫੋਨ ਲਾਵੇ ਕਿਸੇ ਨਾਲ ਬਈ ਤੂੰ ਕੱਟਾ ਲੈ ਲੈ ਤੇ ਅਸੀਂ ਲੈ ਜਾਂਗੇ ਬਾਅਦ ਚ, ਠੀਕ ਆ ਨਾ।
ਜੇ ਹਾਂ ਘਰੇ ਖੜਾ ਰਹਿਣ ਦਾਂਗੇ, ਆਉਂਦੇ ਸਾਲ ਨੂੰ ਵੇਚ ਦਿਆਂਗੇ। ਠੀਕ ਆ। ਹਾਂ ਵੀ
ਕੱਟਾ ਮੈਂ ਸਾਂਭਣ ਵਾਲੇ ਨੂੰ ਦੇਣਾ ਵੀਰੇ, ਜਮਾ ਓਕੇ।
ਮਾਂ ਦਾ ਦੁੱਧ ਦੁੱਧ ਚੰਗਾ ਸੀ ਨਾ,
ਚੰਗਾ ਚੰਗਾ ਮਾਂ ਦਾ ਦੁੱਧ ਬਹੁਤ ਸੀਗਾ, ਉਹਨਾਂ ਨਾਲ ਗੱਲ ਕਰਾ ਦਾਂਗੇ, ਆਪਾਂ ਨੂੰ ਕੋਈ ਚੱਕਰ ਹੀ ਨਹੀਂ ਯਾਰ।
ਗੱਲ ਕਰਾ ਦੀ ਉਹਨਾਂ ਨਾਲ।
ਗੋਲੇ ਤੋਂ ਕੱਟਾ ਲਿਆ ਆਪਾਂ ਯਾਰ, ਇਹਦਾ ਮੇਰਾ ਪਰਸੋਂ ਚੌਥੇ ਦਾ ਲਿਆ ਸੀ, ਉਹਨਾਂ ਦੀ ਇੱਕ ਝੋਟੀ ਜੀ ਨਹੀਂ ਲਾ ਰਹੀ ਸੀ, ਉਹ ਫਿਰ ਆਪਦੀ ਰਿਸ਼ਤੇ ਦੀ ਉਹ ਵੱਛੀ ਲੈ ਕੇ ਆਏ, ਉਹਦੇ ਕਰਕੇ ਫੇਰ ਭੇਜਿਆ ਉਹਨਾਂ ਨੇ ਆਪਣੇ ਕੋਲੇ।
ਠੀਕ ਆ, ਫੇਰ ਭੇਜਿਆ। ਤੇ ਹੁਣ ਆਹ ਝੋਟੀ ਦਾ ਕਿਹੜਾ ਸੂਆ ਤੇ ਕੀ ਲੇਖਾ ਜੋਖਾ?
ਬਾਈ ਜੀ ਦੂਜਾ ਸੂਆ ਕੱਟੀ ਹੈ ਵੀ ਆਪਣੀ, ਠੀਕ ਆ।
ਕਿਆ ਬਾਤ ਆ, ਜੇ ਭਲਾ ਭਲਾਈਆਂ ਚਾ।
ਇਹ ਭਲਾ ਜੀ ਹਜੇ ਵੀਰੇ ਯਾਰ, ਇਹਨੂੰ ਅੱਜ ਤੀਜਾ ਦਿਨ ਹੀ ਹੋਇਆ ਵੀਰੇ ਸੂਈ ਨੂੰ ਕੁਲਦੀਪ, ਤੇ ਮਾਲਕ ਨੇ ਦੱਸਿਆ ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ ਮਗਰਲੀ ਵਾਰ ਸੀਗਾ ਬਾਈ।
ਕਦੋਂ ਸੂਈ ਆ? ਠੀਕ ਆ, ਪਹਿਲਣ ਕੱਟੀ ਥੱਲੇ।
ਹਾਂ, ਇਸ ਟਾਈਮ ਬੋਲਾ ਹੀ ਆ ਬਾਈ, ਚਾਰ ਮੰਨ ਲਓ, ਪੰਜ ਮੰਨ ਲਓ, ਛੇ ਮੰਨ ਲਓ, ਸੱਤ ਮੰਨ ਲਓ।
ਬੜੀ ਚੰਗਾ ਥਾਂ ਥਾਂ ਲੱਗਾ। ਠੀਕ ਆ,
ਠੀਕ ਆ ਵੀਰੇ, ਮੇਰੇ ਕੋਲ ਤਾਂ ਕੱਲ ਹੀ ਆਈ ਆ ਹਜੇ, ਹਨਾ, ਬੋਲਾ ਹੀ ਆ।
ਠੀਕ ਆ, ਬੋਲਾ।
ਮੈਂ ਤਾਂ ਅਗਲੇ ਦੇ ਘਰੇ ਪਾਸ ਕੀਤੀ ਆ, ਬੋਲੇ ਚ ਮੱਝ ਆ, ਮੈਂ ਧਾਰਾ ਮਾਰ ਕੇ ਲਿਆਂਦੀ ਉਹਨਾਂ ਘਰੋਂ, ਚੋਈ ਨਹੀਂ ਆਪਾਂ ਐਵੇਂ ਝੂਠ।
ਹਾਂ, ਆਈਡੀਆ ਆਪੇ ਲਾ ਲਓ ਤੁਸੀਂ ਕਿੰਨਾ ਦੁੱਧ ਚੋਲੋਗੇ।
ਬਸ ਬਸ ਕੱਟੀ ਪੂਰੀ ਸ਼ਾਨਦਾਰ ਹੀ ਆ, ਕੱਟਾ ਵੀ ਪਿਓਰ ਆ, ਮਗਰ ਨੀਲੀ ਰਾਵੀ ਦਾ ਹੀ ਪੈਂਦਾ।
ਨੀਲੀ ਦੀ ਝੋਟੀ ਆ, ਨੀਲੀ ਦਾ ਹੀ ਬੱਚਾ।
ਹਾਂ ਨੀਲੀ ਦੀ, ਹਾਂ ਬਸ ਠੀਕ ਆ ਵੀਰੇ।
ਓਕੇ, ਕੱਢ ਬਾਹਰ। ਤੇ ਬਾਕੀ ਜੇਰ ਜੂਰ ਓਕੇ ਪਈ ਆ।
ਹਾਂ ਤੋਰ ਜੇਰ ਜੋਰ ਦੀ ਤਾਂ ਮੇਰੀ ਗਰੰਟੀ ਹੋਊਗੀ ਪਸ਼ੂ ਦੀ ਵੀਰੇ ਯਾਰ, ਭਾਰ ਦੀ ਵੀ ਆਪਣੀ ਗਰੰਟੀ ਆ ਕੁਲਦੀਪ।
ਓਕੇ, ਪਰ ਤੇ ਬਾਕੀ ਚੋਣ ਤਾਂ ਬਹੁਤ ਚੰਗਾ ਹੋ।
ਚੋਣ ਬਹੁਤ ਸੋਹਣਾ ਲੱਗਿਆ ਕੱਟੀ ਨੂੰ ਬਾਈ, ਕੰਮ ਦਾ ਕੰਮ ਦਾ ਹਜੇ ਭਲਾਂ ਜਾ
ਹਾਂ, ਥਾਣੀ ਬਾਹਲਾ ਕੰਮ ਦਾ। ਇਹ ਇਹ ਬਾਬਾ ਜਦੋਂ ਭਲਾ ਭੁਲਾ ਲਾ ਕੇ ਬਣ ਗਈ ਨਾ ਝੋਟੀ, ਨਿਖਰੂਗੀ ਬਹੁਤ।
ਬਾਈ, ਖਾ ਪੀ ਕੇ ਬਾਨਾ ਵੀਰੇ ਕੁਲਦੀਪ ਕੱਟੀ ਨੇ ਹਜੇ, ਹਨਾ।
ਹਾਂ, ਇੱਕ ਸੂਈ ਇੱਕ ਉਪਰੇ ਥਾਂ ਆ ਗਈ,
ਬਸ ਬਸ ਉੱਪਰੇ ਥਾਂ ਆ ਗਈ ਪਸ਼ੂ ਦਾ, ਉੱਪਰੇ ਥਾਂ ਤੇ ਬੜਾ ਫਰਕ ਪੈਂਦਾ ਬਾਈ।
ਕਈ ਦਾ ਬਲੱਡ ਘਟਾ ਜਾਂਦੀਆਂ।
ਦੋ ਬਾਈ ਪੱਠੇ ਨਹੀਂ ਚੱਕਦੀਆਂ, ਬੁਖਾਰ ਹੋ ਜਾਂਦਾ ਮਾੜਾ ਮੋਟਾ ਕੋਈ ਪਸ਼ੂ ਆਪਦੇ ਕਰਦਾ ਕਰਦਾ।
ਹਾਂ, ਘਰ ਦਾ ਬਦਰੇਵਾ ਕਰਦੀਆਂ ਯਾਰ।
ਇਹ ਵੀ ਆਪਾਂ ਮੁਕਤਸਰ ਏਰੀਏ ਤੋਂ ਲਈ ਆ।
ਓਕੇ, ਚੰਗੇ ਏਰੀਏ ਤੋਂ ਲਈ ਆ।
ਹਾਂ ਚੰਗ ਹਾਂ ਚੰਗੇ ਏਰੀਏ 'ਚ ਪਸ਼ੂ ਲਈਦਾ ਕੁਲਦੀਪ ਆਪਾਂ ਯਾਰ।
ਨਹੀਂ, ਸਿੰਘ ਸੁੰਗ ਬੜਾ ਚੰਗਾ।
ਹੈਂ ਸਿੰਗੀ ਦਾ ਬਹੁਤ ਸੋਹਣੀ ਕੱਟੀ ਦੀ ਆ ਬਾਈ, ਸਿੰਗੀ ਦਾ ਭੈਣ ਨਹੀਂ ਦੋ ਲੱਖ ਵਾਲੀ ਨੂੰ ਨਹੀਂ ਇਹ ਜਿਹੀ ਲੱਗੀ ਹੁੰਦੀ ਕਿਤੇ ਕਿਤੇ ਤਾਂ ਹੈ।
ਕਿਆ ਹਾਂ, ਵਾਕਿਆ ਹੀ। ਤੇ ਬਾਕੀ ਚੋਣ ਤਾਂ ਦੁਨੀਆ ਤੋਂ ਨਿਆਰਾ।
ਬਹੁਤ ਨਜ਼ਾਰਾ, ਬਸ ਚੋਆ ਬੱਚਾ ਲਾ ਦਨੇ ਵੀਰੇ ਹੁਣੇ।
ਜਾਂ ਲਿਆ ਯਾਰ ਬੱਚਾ ਲਾ ਹੀ ਦੇ ਫਿਰ, ਪਤਾ ਕੀ ਆ, ਧਾਰਾਂ ਧੂਰਾਂ ਵੱਜੀਆਂ ਹੋਈਆਂ ਤਾਂ ਥੋੜਾ ਬਹੁਤਾ ਚੈੱਕ ਹੋ ਜੂ ਪਸ਼ੂ।
ਹਾਂ ਬਸ ਚੈੱਕ ਹੋਈ, ਆਪਾਂ ਤੜਕੇ ਦੀ ਥੋੜਾ ਸੁਬਾਹ ਦਾ ਟਾਈਮ ਅਗਲੇ ਨੂੰ ਦੱਸ ਦੋ ਬਸ, ਕੋਈ ਆਪਾਂ ਤਾਂ ਕੋਈ ਝੂਠ ਮਾਰ ਕੇ ਦੇਣਾ ਕਿਸੇ ਨੂੰ, ਹਨਾ।
ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ। ਸਵੇਰ ਦਾ ਟਾਈਮ ਹੀ ਆ ਸੱਜਣੋਂ, ਦਸ ਵਜੇ ਆ।
ਹਾਂ
ਤਰੀਕ ਨੋਟ ਕਰ ਲਓ, ਤੀਹ ਤਰੀਕ ਆ,
ਹਾਂ ਤਰੀਕ ਨੋਟ ਕਰੋ ਭਰਾ ਨੂੰ, ਹਨਾ।
ਤੀਹ ਤਰੀਕ ਅੱਠਵਾਂ ਮਹੀਨਾ, ਮਹੀਨੇ ਦੇ ਲਾਸਟ ਦਿਨ ਆ।
ਹਾਂ ਹਾਂ ਬੱਚੇ ਦਾ ਤਾਂ ਬਾਹਲਾ ਕਰਦੀ ਆ,
ਚੱਲ ਸ਼ੁਕਰ, ਕੱਟਾ ਜਮਾਂ ਹੀ ਲੂੰਦੜੇ ਵਰਗਾ ਦਿੱਤਾ।
ਬਾਹਲਾ ਬਾਹਲਾ ਕੱਟਾ ਦਾ।
ਕਿਆ ਬਾਤ ਆ ਬਾਬਾ,
ਲੈ ਸੋਟੀ ਪਾਸੇ ਕਰ ਦਨੇ ਅਗਲੇ ਨੂੰ, ਕੋਈ ਮਾੜਾ ਮੋਟਾ ਅਗਲਾ ਕਹਿੰਦਾ ਘੂਰਦਾ ਨਾ ਹੋਵੇ, ਹਨਾ।
ਆ ਸਿਆਣੀ ਗੱਲ।
ਹਾਂ ਨਹੀਂ ਨਹੀਂ
ਉੱਤਰੇ ਆਉਂਦੇ ਹੋ ਸੱਜਣੋ ਤੇ ਫਿਰ ਤੁਹਾਨੂੰ ਧਾਰਾਂ ਚੈੱਕ ਕਰਾਉਣ ਦਾ ਬਚੀ ਨਹੀਂ। ਚੋਣ ਤਾਂ ਮੱਲਾ,
ਬਾਬਾ ਸੌ ਦਾ ਸੌ ਹੋਊਗਾ, ਥੱਲੇ ਪਸ਼ੂ ਦੇ ਬਹਿ ਗਿਆ ਦੁੱਧ ਅਗਲੇ ਦਾ ਪਾਏ ਦੀ ਖੁਰਾਕ ਆ, ਠੀਕ ਆ।
ਪਰ ਥੱਲਿਓਂ ਨਿੰਦਦਾ ਨਹੀਂ,
ਚੋ ਕੋਈ ਨਿੰਦਦਾ ਨਹੀਂ ਪਸ਼ੂ, ਚੋ ਕੇ ਥੱਲੋਂ ਉੱਠਦਾ ਨਹੀਂ ਬੰਦਾ ਪਸ਼ੂ ਦੇ ਆਪਣੇ। ਕੱਲ ਝੋਟੀ ਕੱਲ ਝੋਟੀ ਲਈ ਸੀ ਵੱਡੇ ਘਰੋਂ, ਫੋਨ ਤੇ ਬੰਦੇ ਨਾਲ ਸੰਪਰਕ ਹੋਇਆ ਤੇ ਨਾਲ ਹੀ ਤੋਰਤੀ।
ਵਾਕਈ ਜਮਾਂ ਤਾਜੀ ਆ ਵਿਚਾਰੀ। ਠੀਕ ਆ, ਧੰਨਵਾਦ ਰੱਬ।
ਰਾਤ ਆਈ ਹਨੇਰੇ ਹੋਏ, ਮੀਂਹ ਪਈ ਜਾਂਦਾ, ਕੱਲ ਬਾਰਿਸ਼ ਹੋਈ ਜਾਂਦੀ ਸੀ, ਸੌਦਾ ਮੈਂ ਦਿਨੇ ਕਰਿਆ ਦੀ, ਉਹ ਮਾਈ ਸੂਪ ਵੀ ਵਿਚਾਰੀ ਕੱਟੀ ਬਹੁਤ ਚੰਗੀ ਸੀਗੀ, ਨਾਲ ਦੀ ਨਾਲ ਦੀ ਦੇਤੀ ਉਹ ਆਪਾਂ ਰਾਤ।
ਹਾਂ, ਚੱਲ ਕੋਈ ਦੋ ਰੁਪਈਏ ਮਿਲ ਜਾਣ, ਧੰਨਵਾਦ ਰੱਬ ਦਾ।
ਬਸ ਬਸ ਦੋ ਰੁਪਈਆ ਨਾਲ ਹੀ ਆਪਾਂ ਨੂੰ ਲਾ ਲਾ ਬੱਚਾ ਚੱਟੀ ਜਾਂਦੀ, ਓਕੇ ਆ ਬਾਈ ਨੂੰ ਕਹੇ।
ਓਕੇ ਓਕੇ, ਜਮਾਂ ਹੀ ਓਕੇ
ਹਾਂ ਬਾਕੀ ਕਾਹਲੀ ਨਾ ਕਰਿਆ ਕਰੋ ਭੈਣ ਭਰਾ ਨੂੰ ਇਹ ਕਹਿਣਾ, ਉਹਨੂੰ ਦਸ ਦਿਨ ਖੁਰਾਕ ਪਾਓ, ਸਾਂਭੋ ਦੁੱਧ ਦੇ
ਆ। ਫੇਰ ਪੰਦਰਾਂ ਪੰਦਰਾਂ ਦਾ ਲਾ ਦਿੰਦੀਆਂ ਉੱਪਰੇ ਥਾਂ ਤੇ।
ਪੰਦਰਾਂ ਦਿਨ ਲਾਉਂਦਾ ਪਸ਼ੂ, ਸਾਂਭੋ ਦੁੱਧ ਨੇ ਫੇਰ ਦੇਣਾ ਹੁੰਦਾ।
ਆਹ ਝੋਟੀ ਹੁਣ ਦੁੱਧ ਦੇਊਗੀ, ਤੇਰਾਂ ਦੇ ਦੇ, ਚੌਦਾਂ ਦੇ ਦੇ ਦਊਗੀ।
ਦੇ ਦੇ ਦਊਗੀ ਯਾਰ, ਹੈ ਕੱਟੀ ਬਹੁਤ ਚੰਗੀ ਯਾਰ, ਹੈ ਰੇਟ ਜਾਇਜ਼ ਨਾਲ ਆਪਣੇ ਕੋਈ
ਹਾਂ, ਕੱਟੀ ਚੰਗੀ ਆ। ਚੱਲ ਸੱਚ ਰੇਟ ਤਾਂ ਦੱਸੀਏ ਉਨੀ ਦੇਰ ਪਸਮਦੀ ਤੱਕ।
ਹੈ ਕਿੰਨਾ ਕਰ ਦਈਏ?
ਤੂੰ ਵੇਖ ਜਿਹੜਾ ਦੇ ਦੇ ਨਹੀਂ ਕਰਦੇ।
ਇੱਕ ਪੰਦਰਾਂ ਕਰ, ਇੱਕ ਪੰਦਰਾਂ ਦੀ ਦੇ ਦਾਂਗੇ, ਇੱਕ ਦਸ ਦੀ। ਤੇਰੀ ਵੀਡੀਓ ਵੇਖ ਕੇ ਉਹ ਲਾਈਕ ਕਰਕੇ ਆਊਗਾ, ਪੰਜ ਦੀ ਆਉਣ ਦੇ, ਇੱਕ ਪੰਜ ਦੀ ਪੱਕੀ ਗੱਲ, ਗਰੰਟੀ ਆ।
ਅੱਛਾ ਅੱਛਾ, ਪੱਕੀ ਗੱਲ ਆ। ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ ਸੱਲੀ ਕਰਕੇ ਉਤਰਿਆ ਹੀ ਬਈ ਕਿੱਲੇ ਠੋਕਿਆ ਹੀ ਆ ਬੱਚਾ ਚੱਟ।
ਉਤਰਿਆ ਹੀ ਵੇਖ ਕੱਲੇ ਠੋਕੇ ਲੈ ਮਾਰ ਧਾਰਾ।
ਕਿਆ ਬਾਤ ਆ, ਬੜਾ ਪਸਮਾ ਕੀਤਾ ਸੱਜਣੋ ਝੋਟੀ ਨੇ। ਲੈ ਜੱਟਾ ਚੋਣ ਹੈ ਬੱਚੀ, ਨਵੇਂ ਬੱਚੇ ਨੂੰ ਵਾਦੇ ਹੋਏ
ਮੈਂ ਕਹਿੰਦਾ ਯਾਰ ਸੌ ਯਾਰ ਬਾਈ, ਹਾਂ ਸੌ ਦਾ ਹਾਂ ਜਵਾਕ ਨੂੰ ਮਾਦੇ ਖੜੀ ਵੀ ਯਾਰ, ਨਿੱਕੇ ਬੱਚੇ ਨੂੰ ਯਾਰ।
ਨਹੀਂ, ਝੋਟੀ ਦਾ ਤਾਂ ਦਿੱਤਾ ਵੀ ਹੋਊਗਾ ਬਾਬਾ, ਬਹੁਤ ਚੰਗੀ ਚੋਣ।
ਲੈ ਯਾਰ ਠੀਕ ਆ ਬਾਈ, ਤੂੰ ਮਾਰ ਕੇ ਦੇਖ।
ਓਕੇ ਸੌ ਦੀ।
ਨਹੀਂ ਦਿਖਾ ਦੇ, ਨਹੀਂ ਨਹੀਂ ਦਿਖਾ, ਕੁਛ ਨਹੀਂ ਹੁੰਦਾ, ਕਾਲੇ ਨੂੰ ਸੱਲੀ ਹੁੰਦੀ ਯਾਰ ਪਸ਼ੂ ਦੀ ਆ, ਤੂੰ ਹੁਣ ਇੰਨਾ।
ਅੱਛਾ ਵਾਕਈ ਚੋਣ ਤਾਂ ਚੋਣ ਹੀ ਹੈ, ਚੋਣ ਤਾਂ ਚੋਣ ਹੀ ਹੈ ਜੱਟਾ, ਐਂ ਜੀ ਕਰਦਾ ਵੀ ਵਿਹਲੀ ਕਰੀਏ ਹਨਾ।
ਹਾਂ ਹਾਂ ਬੋਲੇ ਚਾ ਨਾਲ ਬਾਈ ਹੁਣ ਦੱਸ ਦੋ ਹਜੇ।
ਕਿਆ ਹਾਂ ਵਾਕਿਆ ਹੀ ਓਕੇ ਆ ਹਨਾ।
ਹਾਂ ਬਸ ਹਾਂ
ਨਹੀਂ ਬਹੁਤ ਚੰਗੀ ਚੋਣ, ਓਕੇ ਆ।
ਠੀਕ ਆ ਬਾਈ। ਹਾਂ ਇਹ ਨਾ ਕੋਈ ਕਵੇ ਬਾਈ ਐ ਭੂਰਾ ਫਲਾਨਾ ਛਿੱਟਾ ਹਨਾ,
ਨਹੀਂ ਪੂਰ ਹੈ ਨਹੀਂ, ਜਿਹੜੀ ਦੇ ਹੈ ਨਹੀਂ ਉਹਦੇ ਹੈ ਨਹੀਂ।
ਉਹਦੇ ਹੈ ਨਹੀਂ। ਉਹਦੇ ਨਾਲ ਆਪਾਂ ਦੱਸੀ ਸੀਗੀ ਉਨੀ ਉੱਕੀ ਸੀਗੀ, ਕੋਈ ਚੱਕਰ ਨਹੀਂ, ਉਹ ਦੱਸ ਕੇ ਦਿੱਤੀ ਆਪਾਂ ਇਹਦੀ ਵੀ ਆਪਣੀ।
ਹਾਂ ਉੱਨੀ ਇੱਕੀ ਸੀਗੀ। ਹਾਂ ਇਹ ਨਹੀਂ ਵੀ ਲਕੋਲੀ ਸੀ,
ਹਾਂ ਉਹ ਤਾਂ ਹੱਡ ਕਿਸੇ ਬੰਦੇ ਨੇ ਆ ਕੇ ਪਾਸ ਕੀਤੀ, ਭੂਰ ਛਿੱਟਾ ਹੈ ਹੀ ਨਹੀਂ ਸੀਗਾ।
ਉਹ ਕਈਆਂ ਦੇ ਹੱਥ ਫੜਨ ਦਾ ਥਾਂ।
ਉਹ ਆਪਾਂ ਨੂੰ ਚੋ ਆਪਾਂ ਨੂੰ ਫੜਨਾ ਨਹੀਂ ਆਉਂਦਾ ਥਾਣਾ।
ਹਾਂ ਇਹ ਹੁੰਦਾ ਫਰਕ, ਕਈ ਬੰਦੇ ਨਹੀਂ ਪੂਰ ਪੈਣ ਦਿੰਦੇ ਜਿਹੜੇ ਪੁਰਾਣੇ ਘਲਾਟ ਗਏ ਆ।
ਨਾ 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 ਉਹਨੇ ਮਹੀਨੇ ਦਲਾਲ ਨੇ ਪੈਣੀ ਦਿੱਤੀ ਹੈ, ਇੱਕ ਪੰਜ ਦੀ ਦਵਾਂਗੇ, ਕਸਾਈਆਂ ਜੇ ਨਾ ਪਵੇ ਵੀਰ ਬਣਾ ਮੇਰਾ ਕਿਵੇਂ ਹਨਾ।
ਇੱਕ ਪੰਜ ਇੱਕ ਓਕੇ। ਨਹੀਂ ਠੀਕ ਆ, ਧੰਨਵਾਦ। ਤੇ ਆ ਜਾ ਅੱਗੇ ਫਿਰ, ਜੇ ਚੌਂਕਦਾ ਤਾਂ ਉਹਨੂੰ ਆ ਆ ਆ ਏਡੀ ਕਿੱਥੋਂ ਲਿਆਇਆ ਲੱਭ ਕੇ
ਇਹ ਤਾਂ ਹੀਰੇ ਵਰਗੀ ਕੱਟੀ ਆ,
ਯਾਰ। ਬੜਾ ਕੱਦ ਕਾਠਾ ਸੱਜਣੋ ਝੋਟੀ ਦਾ, ਯਕੀਨ ਕਰਿਓ ਫੁੱਲ ਕੱਦ ਕਾਠ ਵਾਲੀ ਝੋਟੀ ਆ ਖੜੀ ਆ ਇਹਦੇ ਨੇੜੇ, ਤੇ ਪਰ ਇਹਦਾ ਕੱਦ ਦਾ ਓੜਾ ਬੰਨਾ।
ਫੁੱਲ ਕੱਦ ਕਾਠ ਆ ਕੱਟੀ ਦਾ ਜਮਾ ਫੁੱਲ। ਇਹਦਾ ਕੱਦ ਵੀ ਬਹੁਤ ਆ, ਦੇਖ ਲੈ ਮੇਰਾ ਮੋਢਾ ਵੇਲਾ ਬਾਈ। ਅਗਲਾ ਇਹ ਨਾ ਕਵੇ ਕੱਟੀ ਛੋਟੀ ਆ ਤੇ ਫਲਾਨਾ ਸ਼ੌਕ ਆ।
ਹਾਂ ਹਾਂ ਵੱਡੀ ਮੈਂ ਇਹਦੇ ਕੋਲੇ ਖੜੀ ਆ।
ਮੈਂ ਇੱਕ ਲੋਕ ਰੇਟ ਘਟਾਉਣ ਨੂੰ ਬਹੁਤ ਫਿਰਦੇ ਰਹਿੰਦੇ ਆ ਕੇ, ਮੈਂ ਰੇਟ ਨਹੀਂ ਘਟਾਉਣਾ, ਸਿੱਧਾ ਦੱਸਤਾ ਵੀਰੇ ਹਨਾ।
ਹਾਂ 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 ਸਿਆਣੀ ਗੱਲ
ਆਹ ਦੇਖ ਲਓ ਕੱਦ ਕਾਠ ਚ ਨਾ ਕਹਿਣਾ ਕਿ ਛੋਟੀ ਤੇ ਫਲਾਨੀ ਆ।
ਨਹੀਂ, ਵੱਡੀ ਆ। ਹਾਂ
ਆਹ ਮੈਸ ਦੇਖ ਲਓ ਕਿੱਡੀ ਆ, ਸਿਰ ਦੇ ਬਰਾਬਰ ਆਉਂਦੀ ਕੱਟੀ ਇਹ ਵੀ ਆਪਣੇ।
ਸਿਰ ਤੇ ਆਉਂਦੀ ਆ। ਹਾਂ
ਦੂਸਰਾ ਸੂਆ ਇਹ ਆ, ਦੂਸਰਾ ਸੂਆ ਇਹ ਉਹ ਆ।
ਓਕੇ। ਕਿੰਨੇ ਦਿਨਾਂ ਦੀ ਸੂਈ ਤੇ ਇਹਦੇ ਕੋਲੇ ਬੋਲਾ?
ਇਹਦੇ ਥੱਲੇ ਵੀ ਸੱਤ ਅੱਠ ਕਿਲੋ ਬੋਲਾ ਹੀ ਆ ਕੁਲਦੀਪ ਸਿੰਘ। ਇਹ ਹਜੇ ਨਹੀਂ ਕਹਿਣਾ, ਤਾਜੀ ਸੂਈ ਆ, ਬੱਚਾ ਬੈਠਾ ਇਹਦਾ ਤਾਜੀ ਦਾ ਜਮਾ ਹੀ ਗਿੱਲੀ ਇਹ ਜਮਾ ਹਜੇ।
ਆਓ ਐਵੇਂ ਬਾਰਾਂ ਤੇਰਾਂ ਨਹੀਂ ਕਹਿਣਾ। ਗਿੱਲੀ ਜਮਾ ਪੈਰ ਗਿੱਲੇ। ਕਦੋਂ ਸੂਈ ਇਹ?
ਇਹ ਮੇਰੇ ਪਰਸੋਂ ਹੀ ਸੂਈ ਆ, ਮੇਰਾ ਮੰਡੀ ਸੀ ਖੰਨੇ, ਉਦਣ ਸੌਦਾ ਇਹ ਮੁਕਤਸਰ ਏਰੀਏ ਦੀ ਝੋਟੀ ਇਹ ਆ।
ਅੱਛਾ ਓਕੇ।
ਉਦਣ ਹੀ ਫੋਨ ਆ ਗਿਆ ਸੀ ਉਹਨਾਂ ਜ਼ਿਮੀਂਦਾਰਾਂ ਭਰਾਵਾਂ ਦਾ ਆਪਣਾ, ਉਹ ਕਹਿੰਦੇ ਕੱਟੀ ਤੇਰੀ ਆਈ ਖੜੀ ਆ, ਲੈ ਜਾ ਕੇ ਬਸ।
ਹਾਂ
ਮੈਂ ਉਹਨਾਂ ਤੋਂ ਲਈ ਆ, ਪੱਕੀ ਤੌਰ ਤੇ ਲਈ ਆ।
ਓਕੇ।
ਤੇ ਬਸ ਦੁੱਧ ਉਹਨਾਂ ਨੇ ਦੱਸਿਆ ਵੀ ਅਸੀਂ ਚੌਦਾਂ ਪੰਦਰਾਂ ਚੋਂਦੇ ਰਹੇ ਆ ਮਗਰਲੇ ਸੀਜ਼ਨ ਇਹਦੇ, ਸੂਆ ਦੂਜਾ ਹੀ ਆ।
ਸੂਆ ਦੂਜਾ ਯਾਰ, ਇਹਨੇ ਚੌਦਾਂ ਪੰਦਰਾਂ ਨਾਂ ਦਿੱਤਾ ਹੋਇਆ, ਫਿਰ ਇਹਦੇ ਲਈ ਮਾੜੀ ਗੱਲ ਆ।
ਮਾੜੀ ਗੱਲ ਆ ਯਾਰ, ਏਡੀ ਕੁਲਦੀਪ ਕੱਟੀ ਨਾ ਦਵੇ ਯਾਰ।
ਪੂਛ ਚ ਚਾਰ ਕਵਾਲ ਆ ਚਿੱਟੇ ਹਨਾ।
ਹਾਂ ਬਾਪੂ ਚ ਹੀ ਆ, ਲੇਵਾ ਭਾਂਡੇ ਦੀ ਬਹੁਤ ਸਾਫ ਆ।
ਬਹੁਤ ਚੰਗੀ ਹੈ ਚੋਣ, ਬਹੁਤ ਚੰਗਾ ਹੋਊ।
ਹਾਂ ਸੌ ਦਾ ਸੌ ਚੋਣ ਦਾ ਯਾਰ, ਬੱਚਾ ਲਾ ਦੇਣਾ।
ਲੈ ਤੋਰ ਕਰਾ ਚੱਕ। ਬੱਚਾ ਕੱਟਾ ਕੇ ਕੱਟੀ?
ਕੱਟਾ ਹੀ ਆ ਵੀਰੇ, ਰਾਤ ਵਾਲੀ ਮਗਰ ਕੱਟੀ ਸੀਗੀ।
ਕੱਟੇ ਆ ਗਏ ਯਾਰ, ਇਹ ਇਹ ਸੀਜ਼ਨ ਹੀ ਕੱਟਿਆਂ ਦਾ।
ਕੱਟ ਨਹੀਂ, ਰਾਤ ਵਾਲੀ ਤਾਂ ਮਗਰ ਕੱਟੀ ਸੀਗੀ।
ਉਹ ਨਹੀਂ ਕਿਤੇ ਟਾਮੀ ਮੈਂ ਹੀ ਕੱਟੀ ਦੇ ਰਹੀ ਆ, ਕੋਈ ਨਹੀਂ ਸੀਜ਼ਨ ਕੱਟਿਆਂ ਦਾ ਹੀ ਆ ਭਰਾਵਾ।
ਹੈ ਹੈ ਤਾਂ ਸੀਜ਼ਨ ਕੱਟਿਆ ਹੀ ਆ,
ਆ ਜਿਹੜੀ ਸੁੰਦੀ ਕੱਟਾ ਕੱਢ ਕੇ ਮਾਰਦੀ ਆ, ਕੁਦਰਤੀ ਹੁੰਦਾ ਇਹ ਮਾਲਕ ਦੀਆਂ ਖੇਡਾਂ ਬਸ।
ਇਹ ਤਾਂ ਮਾਲਕ ਦੇ ਦੇਣ ਆ ਯਾਰ।
ਮੋੜ।
ਸੱਜਣੋ, ਹੁਣ ਤੁਰਦੀ ਮੈਂ ਦਾ ਵੀ ਕੱਦ ਕਾਠ ਲਾ ਲਿਓ, ਆ ਕੇ ਨਾ ਕਿਉਂ ਛੋਟੀ ਆ ਯਾਰ।
ਟਰੱਕ ਦੀ ਬਾਡੀ ਜਿੱਡੀ ਆ ਮਗਰਲੀ।
ਵਾਕਿਆ ਹੀ ਕਹਿੰਦਾ ਟਰੱਕ ਦੀ ਬਾਡੀ ਜੱਡੀ ਆ, ਵਾਕਿਆ ਹੀ ਝੋਟੀ ਝੋਟੀ ਆ ਸੱਜਣੋ, ਸਾਰੀਆਂ ਮਈਆਂ ਨਾਲੋਂ ਕੱਦ ਚੰਗਾ।
ਹਾਂ, ਪੈਠ ਬੁੜਾ ਵੇ ਕਿੱਥੇ ਪਿਆ ਕੁਲਦੀਪ ਆ ਵੇਲਾ ਮੇਰੇ ਬਰਾਬਰ ਆਉਂਦੀ ਆ ਜਮਾਂ।
ਨਹੀਂ ਵਾਕਿਆ ਕੋਈ ਸ਼ੱਕ ਨਹੀਂ, ਬਹੁਤ ਸ਼ਾਨਦਾਰ ਆ।
ਹਾਂ, ਸ਼ਾਨਦਾਰ ਕੱਟ ਹੈ, ਬਹੁਤ ਸੋਹਣੀ ਸੁਨੱਖੀ ਵੀ ਬਹੁਤ ਆ ਯਾਰ।
ਬਾਕੀ ਸਨੱਪ ਵੀ ਚੰਗਾ, ਸੋਹਣੀ ਵੀ ਆ,
ਇਹ ਜਿਹੀਆਂ ਕੱਟੀਆਂ ਯਾਰ ਬਾਈ ਕਿੱਥੇ ਘਰ ਘਰ ਰੱਖੀਆਂ ਪਈਆਂ ਯਾਰ, ਹੈਨਾ?
ਵਾਕਿਆ ਕੋਈ ਸ਼ੱਕ ਨਹੀਂ। ਚੱਲ ਪੁੱਤ ਚੱਲ,
ਮਸਾਂ ਹੀ ਮਿਲਦੀਆਂ, ਟਾਵਾਂ ਟਾਵਾਂ ਹੀ ਮਿਲਦੀਆਂ।
ਕੋਈ ਕਿਤੇ ਕਈ ਵਾਰੀ ਮਜਬੂਰੀਆਂ ਕਰਕੇ ਵੇਚਦਾ ਅਗਲਾ।
ਹਾਂ, ਬਸ ਬਸ ਬਿਲਕੁਲ।
ਵਿਰਲ ਵੰਡ ਬੜੀ ਚੰਗੀ ਆ, ਥਣਾਂ ਦੀ ਗੈਪ ਦੂਰੀ ਦੀ ਜੇ ਗੱਲ ਕਰੀਏ ਨਾ ਤਾਂ ਬਹੁਤ ਵਿਰਲਾਂ ਤੇ ਥਣ ਆ ਸੱਜਣੋ, ਤੇ ਥਣ ਵੀ ਬੜਾ ਕੰਮ ਦਾ। ਬਾਕੀ ਝੋਟੀ ਸਾਰੀ ਤੁਹਾਡੇ ਸਾਹਮਣੇ, ਕੋਈ ਬਾਹਲੀਆਂ ਇਹਦੀਆਂ ਸਿਫਤਾਂ ਕਰਨ ਦੀ ਲੋੜ ਨਹੀਂ ਸਾਨੂੰ, ਤੁਸੀਂ ਆਪ ਦੱਸਿਓ ਕਿਵੇਂ ਲੱਗੀ।
ਬਸ ਬਸ, ਹਾਂ ਹਾਂ ਬਸ।
ਬੱਚਾ ਲਾ ਦੇ, ਧਾਰਾਂ ਇਹਦੀਆਂ ਚੈੱਕ ਕਰਾ ਦੇ, ਕੱਟੇ ਨੂੰ ਦੁੱਧ ਪਿਆ ਦੇ।
ਲੈ ਬਈ ਵੀ ਉੱਠ,
ਸੱਜਣੋ ਬੱਚਾ ਛੱਡਤਾ, ਧਾਰਾਂ ਤੁਹਾਨੂੰ ਇਹਦੀਆਂ ਚੈੱਕ ਕਰਾਉਣੇ, ਚਵਾ ਇਹਦਾ ਵੀ ਮਹਾਰਾਜ ਦੀ ਕਿਰਪਾ ਨਾਲ ਸੌ ਦਾ।
ਹਜੇ ਥਾਣਾ ਨਹੀਂ ਫੜਨਾ ਹੁੰਦਾ ਬੱਚੇ ਨੂੰ, ਅਗਲੇ ਨੂੰ ਕਹਿ ਦੇ ਦੱਸ, ਹਨਾ ਬਈ।
ਹਾਂ ਹਜੇ ਹੈ ਨਾ, ਹਜੇ ਵਿਚਾਰਾ ਨਿਆਣਾ ਹੀ ਆ।
ਹਾਂ ਹਾਂ
ਓਕੇ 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 ਸੱਜਣੋ, ਇੱਕ ਮਿੰਟ ਤੋਂ ਪਹਿਲਾਂ ਪਸਮਾ ਸੱਟਿਆ ਝੋਟੀ ਨੇ ਨਾਲ ਦੀ ਨਾਲ।
ਹਾਂ ਹਾਂ
ਵੇਖੋ ਧਾਰ ਧੂਰ ਲੈਂਦੀ, ਖੁਸ਼ ਆ ਪੂਰੀ, ਬੱਚੇ ਤੇ ਬਾਗੋ ਬਾਗ ਆ, ਜਿਉਂਦੀ ਰਵੇ।
ਹਾਂ ਬਸ।
ਤੇ ਤੁਹਾਨੂੰ ਧਾਰਾਂ ਚੈੱਕ ਕਰਾਉਣੇ ਆ।
ਦੀਪ ਬਹੁਤ ਚੰਗਾ ਸੀਗਾ, ਬਹੁਤ ਜ਼ਿਆਦਾ ਚੰਗਾ ਸੀਗਾ।
ਠੀਕ ਆ, ਓਕੇ। ਮਾਰ ਖਾਂ ਧਾਰਾਂ।
ਮਰਦ ਗਏ ਨਹੀਂ ਨਹੀਂ ਵਧੀਆ ਬਾਈ ਹੁਣਾਂ ਨੂੰ।
ਮੈਂ ਨਾ ਯਾਰ ਬਾਈ ਹਰੀ ਰੱਖਾਂ ਵੀ ਗੱਡੀ ਬੈਠੇ ਆ, ਬਸ ਕਰ।
ਲੈ ਲੈ
ਨਹੀਂ ਬਹੁਤ ਚੰਗੀ ਝੋਟੀ ਆ ਜੱਟਾ, ਪੰਦਰਾਂ ਕਿਲੋ ਗਰੰਟੀ ਨਾਲ ਸੋਲਾਂ ਕਿਲੋ ਦੁੱਧ ਦੇ, ਸਤਾਰਾਂ ਅਠਾਰਾਂ ਤਾਂ ਨਹੀਂ ਕਹਿੰਦੇ, ਨਹੀਂ ਸੌ ਦੀ ਸੌ ਆ ਚੋਣ ਸੱਜਣੋ।
ਲੈ ਪੁੱਤ ਦਮ ਫੇਰ ਵੀ ਬਸ ਬਸ। ਹਾਂ, ਬਾਕੀ ਭੈਣ ਭਰਾ ਨੂੰ ਇਹ ਕਹਿੰਦਾ ਵੀ ਖੁਰਾਕ ਪਾਓ ਜੇ, ਬਾਕੀ ਕਮੈਂਟਾਂ 'ਚ ਦੱਸੋ ਜੇ ਕਿਵੇਂ ਕੱਟੀ ਏਡੀ ਚੰਗੀ।
ਹਾਂ ਚੱਲ ਬਸ ਕਰ, ਨਾ ਡੋਲ।
ਲੈ ਠੀਕ, ਬਾਕੀ ਤੂੰ ਐਂ ਕਰ, ਸਾਈਡ ਉਧਰਲੀ ਵੀ ਦਿਖਾ ਪੂਰੀ ਬਰਾਬਰ, ਇਧਰੋਂ ਵੀ ਦਿਖਾ ਦੇ, ਠੀਕ ਆ?
ਨਹੀਂ ਨਹੀਂ ਉਹ
ਐਂ ਨਾ ਕਹੇ ਬਈ ਸਾਈਡਾਂ ਸੂਡਾਂ ਮਾੜੀਆਂ ਮੋਟੀਆਂ ਹੈਗੀਆਂ ਬਸ ਹੁੰਦੀਆਂ, ਠੀਕ ਆ?
ਨਹੀਂ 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 ਬਹੁਤ ਚੰਗੀ ਆ,
ਤੋੜ ਕੇ ਤਾਂ ਆਪਾਂ ਦਿਖਾਤੀ ਹੈ ਹਨਾ।
ਦਿਖਾਤੀ ਆ ਵੇਖ ਲਾ।
ਹਾਂ, ਬਾਕੀ ਤੂੰ ਹੀ ਲੈ ਧਾਰਾ ਮਾਰ ਲੈ ਇਧਰ ਦੀ ਬਹਿ ਕੇ, ਕੋਈ ਚੱਕਰ ਨਹੀਂ ਇਹਨੂੰ
ਨਹੀਂ ਬਸ ਹੁਣ ਧਾਰਾਂ ਹੀ ਮਾਰੀ ਜਾਣੀਆਂ। ਰੇਟ ਦੱਸ ਇਹਦਾ।
ਹੈ। ਇੱਕ ਪਚਵੰਜਾ।
ਅੱਛਾ ਇੱਕ ਲੱਖ
ਹਾਂਜੀ, ਪਚਵੰਜਾ ਹਜ਼ਾਰ ਰੁਪਈਆ,
ਮਾਨਤਾਨ।
ਡੇਢ ਦੀ ਦੇ ਦਾਂਗੇ।
ਅੱਛਾ ਘਰ ਦੇ ਪਿੱਛੋਂ ਆਇਆ ਨੂੰ ਫਿਰ ਸੱਜਣੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਦੀ ਡਿਮਾਂਡ ਤੈਅ ਕੀਤੀ ਆ ਸੱਜਣੋ ਭਰਾ ਨੇ।
ਲੈ ਵੇਖ, ਲੈ ਬੱਚੇ ਮੂਹਰੇ ਕਰ ਦੋਗੇ ਮਾੜੇ?
ਬੱਚੇ ਦਾ ਨਾੜੂਆ ਨਾਲ ਆ ਤੇ ਇੱਕ ਡੇਢ ਦੀ ਕਹਿੰਦਾ, ਬਾਕੀ ਤੁਸੀਂ ਕਨੈਕਟ ਕਰ ਲਿਓ।
ਹਾਂ
ਪਰ ਝੋਟੀ ਝੋਟੀ ਆ ਸੱਜਣੋ, ਜੇ ਚੰਗੇ ਮੋਹਰਾ ਦੇ ਬੱਚੇ ਬੱਚੇ ਤੇ ਚੰਗੀ ਕੋਈ ਮੈਂ ਰੱਖਣੀ ਚਾਹੁੰਦਾ ਸ਼ੌਕੀਨ ਭਰਾ ਤਾਂ ਜ਼ਰੂਰ ਸੰਪਰਕ ਕਰ ਲਿਓ। ਬੱਚੀ ਦਾ ਪਿੰਡ ਮਿਰਜੇ ਕੇ, ਜ਼ਿਲ੍ਹਾ ਫਿਰੋਜ਼ਪੁਰ। ਮਾਰੀ ਦੋ ਦੋ ਧਾਰਾਂ ਬੈਠੀ ਫੇਰ ਇਹ ਆ ਵੇਖੋ ਬਸ।
ਹਾਂ,
ਓਕੇ ਓਕੇ, ਸੌ ਦੀ ਸੌ
ਠੀਕ ਆ ਬਾਈ, ਸੌ ਦੀ ਸੌ ਕਹੂੰਗਾ, ਇਹ ਨਹੀਂ ਕਹੂੰਗਾ ਗਲਤ ਕਹੂੰਗਾ ਇਹਨੂੰ ਆ ਕੇ, ਠੀਕ ਆ?
ਬਸ ਕਰ।
ਹਾਂ
ਤੇ ਬਾਕੀ ਆਏ ਆ ਛੋੜ ਛੱਪਾ ਹੋ ਜੂ।
ਹਾਂ, ਛੋੜ ਜੱਪਾ ਕਰ ਦਾਂਗੇ ਭੈਣ ਭਰਾ ਨੂੰ, ਕਿੱਲ ਗੱਡੀ ਖੜੀ ਹੋਣਗੇ ਵੇਲਾ, ਠੀਕ ਆ ਨਾ ਕੁਲਦੀਪ?
ਹਾਂ ਬਸ ਠੀਕ ਆ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂ।
ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਇੰਨਾ ਟਾਈਮ ਕੱਢ ਕੇ ਵੀਡੀਓ ਨੂੰ ਵੇਖਿਆ ਐਂਡ ਤੱਕ।